ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਕਿਵੇਂ ਮਦਦ ਕਰਦਾ ਵਾ? ਪਾਣੀ ਜਿਹੜਾ ਤੁਹਾਡਾ ਭਾਰ ਕਿਉਂ ਨਹੀਂ ਵਧਾਉਂਦਾ ਹੈਗਾ? ਸਾਡੇ ਲੀਵਰ ਨੂੰ ਸਾਫ਼ ਕਰਦਾ, ਕਿਉਂਕਿ ਜਿੰਨੀ ਵੀ ਅੰਦਰ ਪਾਣੀ ਆ ਉਹ ਸਾਡਾ ਭਾਰ ਕਿਵੇਂ ਘਟਾਉਂਦਾ ਵਾ। ਗੋਡੇ ਮੋਢੇ ਦਰਦ ਕਰਦੇ ਆ, ਇਹ ਵੀ ਉਹਨਾਂ ਨੂੰ ਠੀਕ ਕਰਦਾ। ਭਾਰ ਤੁਹਾਡਾ ਤਾਂ ਵਧੇਗਾ ਜੀ ਜੇ ਤੁਸੀਂ ਕੈਲਰੀਜ਼ ਜ਼ਿਆਦਾ ਲੈ ਰਹੇ ਹੋ। ਕਿਉਂਕਿ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦਾ ਮਤਲਬ ਵੀ ਮੈਨੂੰ ਮੈਸੇਜ ਆਉਂਦੇ ਪਏ ਸੀਗੇ, ਉਹ ਕਹਿੰਦੇ ਕਿ ਵੀਰ ਜੀ ਜਿਹੜਾ ਪਾਣੀ ਆ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਕਿਵੇਂ ਮਦਦ ਕਰਦਾ ਵਾ? ਕਿਉਂਕਿ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਨਾ ਵੀ ਜਿਹੜਾ ਪਾਣੀ ਆ ਨਾ, ਤੁਸੀਂ ਇੱਕ ਦਿਨ ਦੇ ਵਿੱਚ ਘੱਟੋ ਘੱਟ 3 ਤੋਂ ਲੈ ਕੇ 4 ਲੀਟਰ ਪਾਣੀ ਤੁਸੀਂ ਡੇਲੀ ਪੀਆ ਹੀ ਕਰੋ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਹਨਾ। ਸੋ ਉਹ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਇਆ, ਕਹਿੰਦੇ ਕਿ ਵੀਰ ਜੀ ਪਾਣੀ ਸਾਡਾ ਜਿਹੜਾ ਭਾਰ ਆ ਉਹ ਕਿਵੇਂ ਘਟਾਏਗਾ, ਪਾਣੀ ਤਾਂ ਸਾਡਾ ਭਾਰ ਆ ਜਿਹੜਾ ਸਾਡਾ ਵਧਾਏਗਾ। ਕਹਿੰਦੇ ਜਦੋਂ ਅਸੀਂ ਪਾਣੀ ਪੀਂਦੇ ਆ ਜ਼ਿਆਦਾ ਤਾਂ ਸਾਡਾ ਭਾਰ ਆ ਜਿਹੜਾ ਉਹ ਘਟਣ ਦੀ ਬਜਾਏ ਵਧਣਾ ਸ਼ੁਰੂ ਹੋ ਜਾਂਦਾ ਵਾ, ਫਿਰ ਤੁਸੀਂ ਕਿਵੇਂ ਕਹੀ ਜਾਂਦੇ ਹੋ ਕਿ ਜਿਹੜਾ ਪਾਣੀ ਆ ਸਾਡਾ ਭਾਰ ਘਟਾਉਂਦਾ ਵਾ, ਹਨਾ। ਸੋ ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ ਕਿ ਜਿਹੜਾ ਪਾਣੀ ਆ ਉਹ ਸਾਡਾ ਭਾਰ ਕਿਵੇਂ ਘਟਾਉਂਦਾ ਵਾ ਤੇ ਪਾਣੀ ਸਾਡੇ ਲਈ ਕਿਉਂ ਜ਼ਰੂਰੀ ਹੈ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਆਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਆ, ਤੁਹਾਡੇ ਦਿਮਾਗ ਦੇ ਵਿੱਚ ਪਾਣੀ ਨੂੰ ਲੈ ਕੇ ਜਿੰਨੇ ਵੀ ਤੁਹਾਡੇ ਡਾਊਟ ਆ ਉਹ ਸਾਰੇ ਕਲੀਅਰ ਹੋ ਜਾਣਗੇ ਜੀ। ਦੇਖੋ, ਸਾਡੀ ਜਿਹੜੀ ਬੋਡੀ ਆ, ਜੇ ਸਾਡੀ ਆਪਾਂ ਬੋਡੀ ਦੀ ਗੱਲ ਕਰੀਏ, ਸਾਡੇ ਸਰੀਰ ਦੀ ਗੱਲ ਕਰੀਏ, ਇਹ ਘੱਟੋ ਘੱਟ 70 ਤੋਂ 80% ਸਾਡੀ ਬੋਡੀ ਦੇ ਵਿੱਚ ਪਾਣੀ ਆ। 70 ਤੋਂ 80% ਸਾਡੀ ਬੋਡੀ ਦੇ ਵਿੱਚ ਪਾਣੀ ਆ ਜੀ, ਠੀਕ ਹੈ ਜੀ। ਕਿਉਂਕਿ ਸਾਡੀ ਬੋਡੀ ਦੇ ਵਿੱਚ ਪਾਣੀ ਦਾ ਬਹੁਤ ਵੱਡਾ ਰੋਲ ਆ। ਜੇ ਆਪਾਂ ਗੱਲ ਕਰੀਏ, ਸਾਡੀ ਬੋਡੀ ਨੂੰ ਜ਼ਿਆਦਾਤਰ ਪਾਣੀ ਹੀ ਚਲਾ ਰਿਹਾ ਵਾ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਪਾਣੀ ਜਿਹੜਾ ਤੁਹਾਡਾ ਭਾਰ ਕਿਉਂ ਨਹੀਂ ਵਧਾਉਂਦਾ ਹੈਗਾ, ਕਿਉਂਕਿ ਭਾਰ ਆ ਜਿਹੜਾ ਸਾਡਾ ਉਹ ਤਾਂ ਵੱਧਦਾ ਵਾ ਜੇ ਅਸੀਂ ਕੈਲਰੀਜ਼ ਜ਼ਿਆਦਾ ਖਾਂਦੇ ਆ। ਜਦੋਂ ਅਸੀਂ ਕੈਲਰੀਜ਼ ਜ਼ਿਆਦਾ ਖਾਣੀਆਂ ਸ਼ੁਰੂ ਕਰ ਦਿੰਦੇ ਆ, ਫਿਰ ਸਾਡਾ ਜਿਹੜਾ ਭਾਰ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ। ਤੇ ਜਿਹੜਾ ਪਾਣੀ ਆ, ਪਾਣੀ ਦੇ ਵਿੱਚ ਤਾਂ ਕੈਲਰੀਜ਼ ਹੁੰਦੀ ਨਹੀਂ, ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ। ਤੁਸੀਂ ਜਿੰਨਾ ਮਰਜ਼ੀ ਪਾਣੀ ਪੀ ਲਓ, 3 ਲੀਟਰ ਪੀ ਲਓ, 4 ਲੀਟਰ ਪਾਣੀ ਪੀ ਲਓ, ਇਹ ਤੁਹਾਡਾ ਭਾਰ ਨਹੀਂ ਵਧਾਏਗਾ। ਹਾਂ, ਮੰਨ ਕੇ ਚੱਲੋ ਤੁਸੀਂ ਹੁਣ 2 ਲੀਟਰ ਪਾਣੀ ਪੀ ਲਿਆ, ਫਿਰ ਤੁਸੀਂ ਕੰਡੇ ਦੇ ਉੱਤੇ ਚੜ੍ਹ ਗਏ, ਤੁਸੀਂ ਆਪਣਾ ਭਾਰ ਚੈੱਕ ਕੀਤਾ, ਇਹਨੇ 2 ਕਿਲੋ ਵਧਾਤਾ। 2 ਕਿਲੋ ਫਿਰ ਵਧਾਏਗਾ ਹੀ ਵਧਾਏਗਾ, ਕਿਉਂਕਿ 2 ਕਿਲੋ ਤੁਸੀਂ ਪਾਣੀ, 2 ਲੀਟਰ ਪਾਣੀ ਤੁਸੀਂ ਐਟ ਟਾਈਮ ਪੀ ਲਿਆ ਨਾ, ਫਿਰ ਤਾਂ ਇਹਨੇ ਭਾਰ ਵਧਾਉਣਾ ਹੀ ਆ। ਉੱਦਾਂ ਇਹ ਭਾਰ ਨਹੀਂ ਵਧਾਉਂਦਾ ਹੈਗਾ, ਉੱਦਾਂ ਇਹ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਵਾ। ਉਹ ਕਿਵੇਂ ਮਦਦ ਕਰਦਾ ਹੁਣ ਸਮਝੋ, ਕਿਉਂਕਿ ਸਾਡੀ ਬੋਡੀ ਦੇ ਅੰਦਰ ਜਿੰਨਾ ਵੀ ਗੰਦ ਮੰਦ ਜੰਮਿਆ ਹੁੰਦਾ ਵਾ, ਆਹ ਦੇਖੋ, ਸਾਡੀ ਬੋਡੀ ਨੂੰ ਅੰਦਰੋਂ ਇਹ ਸਾਫ਼ ਕਰਦਾ ਵਾ, ਸਾਡੀ ਬੋਡੀ ਨੂੰ ਅੰਦਰੋਂ ਸਾਫ਼ ਕਰਦਾ। ਮੰਨ ਕੇ ਚਲੋ ਤੁਸੀਂ ਇੱਕ ਥਾਂ ਦੇ ਉੱਤੇ ਕੱਪੜੇ ਵਗੈਰਾ ਧੋਤੇ ਹਨਾ, ਤੇ ਉਹਦੇ ਸਾਰੇ ਥਾਂ ਦੇ ਉੱਤੇ ਸਰਫ ਆ ਗਿਆ, ਸਾਬਣ ਪਈ ਹੈ, ਸਾਰਾ ਪਤਾ ਗੰਦ ਮੰਦ ਵਿਛ ਗਿਆ। ਤੁਸੀਂ ਕੀ ਕਰਦੇ ਹੋ, ਇੱਕ ਬਾਲਟੀ ਪਾਣੀ ਦੀ ਲੈ ਕੇ ਤੁਸੀਂ ਜਦੋਂ ਜ਼ੋਰ ਦੀ ਉਹਦੇ ਵੱਲ ਮਾਰਦੇ ਹੋ ਤਾਂ ਪਾਣੀ ਉਹ ਸਾਰੀ ਚੀਜ਼ਾਂ ਨੂੰ ਇਕੱਠਾ ਕਰਕੇ ਲੈ ਜਾਂਦਾ, ਉਹ ਜਾਣੀ ਕਿ ਬਾਹਰ ਕੱਢ ਦਿੰਦਾ, ਜਾਣੀ ਕਿ ਤੁਹਾਡੀ ਚੀਜ਼ ਆ ਜਿਹੜੀ ਸਾਰੀ ਸਾਫ਼ ਕਰ ਦਿੰਦਾ, ਜਗ੍ਹਾ ਸਾਫ਼ ਕਰ ਦਿੰਦਾ ਨਾ। ਇਸੇ ਤਰ੍ਹਾਂ ਪਾਣੀ ਸਾਡੀ ਬੋਡੀ ਦੇ ਅੰਦਰ ਕੰਮ ਕਰਦਾ ਵਾ।
ਸਾਡੀ ਬੋਡੀ ਦੇ ਅੰਦਰ ਉਹ ਜਿਹੜਾ ਗੰਦ ਮੰਦ ਆ ਸਾਰਾ, ਜਿੰਨਾ ਅਸੀਂ ਪਾਣੀ ਪੀਵਾਂਗੇ ਉਹ ਸਾਡੇ ਬਾਥਰੂਮ ਦੇ ਰਾਹੀਂ ਬਾਹਰ ਨਿਕਲੇਗਾ, ਟਾਇਲਟ ਦੇ ਜ਼ਰੀਏ ਬਾਹਰ ਨਿਕਲੇਗਾ। ਜਦੋਂ ਅਸੀਂ ਪਾਣੀ ਪੀਵਾਂਗੇ ਸਾਨੂੰ ਟਾਇਲਟ ਦਾ ਪ੍ਰੈਸ਼ਰ ਆਏਗਾ, ਬਾਥਰੂਮ ਦਾ ਪ੍ਰੈਸ਼ਰ ਆਏਗਾ, ਉਹਨੇ ਬਾਥਰੂਮ ਰਾਹੀਂ ਸਾਰਾ ਉਹਨੇ ਗੰਦ ਮੰਦ ਕੱਢ ਦੇਣਾ। ਸਾਡੇ ਲੀਵਰ ਨੂੰ ਸਾਫ਼ ਕਰਦਾ, ਕਿਉਂਕਿ ਜਿੰਨੀ ਵੀ ਅੰਦਰ ਸਾਡੀ ਬੋਡੀ ਦੇ ਵਿੱਚ ਗੰਦਗੀ ਜੰਮੀ ਹੁੰਦੀ ਹੈ, ਲੀਵਰ ਦੇ ਵਿੱਚ ਜੰਮੀ ਹੁੰਦੀ ਹੈ, ਗੁਰਦਿਆਂ ਦੇ ਵਿੱਚ, ਫੇਫੜਿਆਂ ਦੇ ਵਿੱਚ ਜੰਮੀ ਹੁੰਦੀ ਆ, ਉਹ ਸਾਰੀ ਬਾਥਰੂਮ ਦੇ ਰਾਹੀਂ ਬਾਹਰ ਨਿਕਲਦੀ ਆ। ਕਿਉਂਕਿ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪੱਥਰੀ ਵਗੈਰਾ ਹੋ ਜਾਂਦੀ ਆ ਤਾਂ ਡਾਕਟਰ ਕਹਿੰਦੇ ਨਾ ਵੀ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ ਤਾਂ ਜੋ ਪਾਣੀ ਬਾਥਰੂਮ ਦਾ ਪ੍ਰੈਸ਼ਰ ਬਣੇ, ਜਦੋਂ ਤੁਹਾਨੂੰ ਬਾਥਰੂਮ ਆਵੇ ਤਾਂ ਜਿਹੜੀ ਤੁਹਾਡੀ ਪੱਥਰੀ ਆ ਉਹ ਬਾਹਰ ਆ ਜਾਏ, ਹਨਾ। ਸੋ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵਾ ਕਿ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ ਤਾਂ ਜੋ ਸਾਡੇ ਸਰੀਰ ਦੇ ਅੰਦਰ ਜਿੰਨਾ ਵੀ ਗੰਦ ਮੰਦ ਜੰਮਿਆ ਹੋਇਆ ਵਾ ਉਹ ਬਾਥਰੂਮ ਦੇ ਰਾਹੀਂ ਸਾਰਾ ਕੁਝ ਬਾਹਰ ਆ ਜਾਏ, ਠੀਕ ਹੈ ਜੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ ਮੋਢੇ ਦਰਦ ਕਰਦੇ ਆ, ਇਹ ਵੀ ਉਹਨਾਂ ਨੂੰ ਠੀਕ ਕਰਦਾ ਵਾ। ਉਹਨਾਂ ਨੂੰ ਕਿਵੇਂ ਠੀਕ ਕਰਦਾ ਵਾ? ਜਦੋਂ ਸਾਡੀ ਬੋਡੀ ਦੇ ਵਿੱਚ ਪਾਣੀ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ ਨਾ, ਸਾਡੇ ਜੁਆਇੰਟ ਆ ਜਿਹੜੇ ਅੰਦਰ ਉਹ ਮਤਲਬ ਵੀ ਸੁੱਕਣੇ ਸ਼ੁਰੂ ਹੋ ਜਾਂਦੇ ਆ, ਤੇ ਉਹ ਜਦੋਂ ਫਿਰ ਆਪਸ ਦੇ ਵਿੱਚ ਰਗੜਨੇ ਸ਼ੁਰੂ ਹੋ ਜਾਂਦੇ ਆ, ਫਿਰ ਸਾਡੇ ਗੋਡੇ ਮੋਢੇ ਦਰਦ ਹੋਣੇ ਸ਼ੁਰੂ ਹੋ ਜਾਂਦੇ ਆ। ਜਿੰਨਾ ਅਸੀਂ ਪਾਣੀ ਪੀਵਾਂਗੇ, ਜਿੰਨਾ ਅਸੀਂ ਜ਼ਿਆਦਾ ਪਾਣੀ ਪੀਵਾਂਗੇ, ਸਾਡੇ ਜਿੰਨੇ ਵੀ ਜੁਆਇੰਟ ਨੇ, ਗੋਡੇ ਮੋਢੇ ਹਨਾ, ਜਿੰਨੇ ਵੀ ਸਾਡੀ ਬੋਡੀ ਦੇ ਵਿੱਚ ਜੁਆਇੰਟ ਨੇ ਉਹ ਨਹੀਂ ਸੁੱਕਣਗੇ। ਸੋ ਉਹ ਆਪਣਾ ਵਧੀਆ ਤਰੀਕੇ ਨਾਲ ਕੰਮ ਕਰਨਗੇ ਤੇ ਤੁਹਾਡੇ ਜਿਹੜੇ ਗੋਡੇ ਮੋਢੇ ਦਰਦ ਕਰਦੇ ਉਹ ਜੁਆਇੰਟ ਪੇਨ ਕਰਨੇ ਵੀ ਠੀਕ ਹੋ ਜਾਣਗੇ। ਉਸ ਤੋਂ ਬਾਅਦ ਇਹ ਬਲੱਡ ਫਲੋ, ਜਿਹੜਾ ਸਾਡਾ ਬਲੱਡ ਫਲੋ ਆ ਨਾ, ਇੱਕ ਥਾਂ ਤੋਂ ਲੈ ਕੇ ਦੂਜੀ ਥਾਂ ਦੇ ਵਿੱਚ ਸਾਡਾ ਬਲੱਡ ਫਲੋ ਸਰਕਲ ਜਿਹੜਾ ਚੱਲਦਾ ਵਾ ਉਹ ਪਾਣੀ ਦੇ ਕਰਕੇ ਹੀ ਚੱਲਦਾ ਵਾ, ਕਿਉਂਕਿ ਅਸੀਂ ਜਿੰਨਾ ਜ਼ਿਆਦਾ ਅਸੀਂ ਪਾਣੀ ਪੀਵਾਂਗੇ, ਪਾਣੀ ਨੇ ਸਾਡੀ ਬੋਡੀ ਦੇ ਵਿੱਚ ਪੂਰਾ ਦੌੜਨਾ ਵਾ, ਉਹਨੇ ਉੱਪਰ ਤੋਂ ਲੈ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਡੇ ਬੋਡੀ ਦੇ ਵਿੱਚ ਪਾਣੀ ਨੇ ਉਹਨੇ ਦੌੜਨਾ ਵਾ। ਜਦੋਂ ਉਹ ਪਾਣੀ ਦੌੜੇਗਾ ਤਾਂ ਬਲੱਡ ਫਲੋ ਆ ਜਿਹੜਾ ਸਾਡਾ ਉਹ ਵੀ ਸਹੀ ਤਰੀਕੇ ਨਾਲ ਚੱਲਣਾ ਸ਼ੁਰੂ ਹੋ ਜਾਏਗਾ। ਜਦੋਂ ਸਾਰਾ ਬਲੱਡ ਫਲੋ ਸਾਡੀ ਬੋਡੀ ਦੇ ਵਿੱਚ ਸਹੀ ਤਰੀਕੇ ਨਾਲ ਚੱਲੇਗਾ, ਫਿਰ ਅਸੀਂ ਬਿਲਕੁਲ ਤੰਦਰੁਸਤ ਰਵਾਂਗੇ। ਜਦੋਂ ਸਾਡੀ ਬੋਡੀ ਦੇ ਵਿੱਚ ਬਲੱਡ ਫਲੋ ਰੁਕ ਜਾਂਦਾ ਵਾ, ਸਲੋ ਹੋ ਜਾਂਦਾ ਵਾ, ਉਹ ਇਸੀ ਕਾਰਨ ਕਰਕੇ ਹੁੰਦਾ ਜਿਹਦੇ ਕਰਕੇ ਮਤਲਬ ਹਾਰਟ ਅਟੈਕ ਆ ਜਾਂਦੇ ਆ ਜਾਂ ਹੋਰ ਤਰ੍ਹਾਂ ਦੇ ਮਤਲਬ ਦੌਰੇ ਵਗੈਰਾ ਪੈਣੇ ਸ਼ੁਰੂ ਹੋ ਜਾਂਦੇ ਆ। ਉਹ ਤਾਂ ਹੀ ਹੁੰਦੇ ਆ ਜਦੋਂ ਸਾਡੇ ਬਲੱਡ ਸਰਕਲ ਰੁਕ ਜਾਂਦਾ, ਬਲੱਡ ਫਲੋ ਰੁਕ ਜਾਂਦਾ ਵਾ। ਜਦੋਂ ਅਸੀਂ ਜਿੰਨਾ ਅਸੀਂ ਪਾਣੀ ਪੀਵਾਂਗੇ, ਸਾਡੀ ਬੋਡੀ ਬਲੱਡ ਫਲੋ ਨੂੰ ਚਲਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦਾ ਪਾਣੀ। ਸੋ ਇਸ ਕਰਕੇ ਪਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਪੀਓ, ਠੀਕ ਹੈ ਜੀ। ਸਾਡੀ ਬੋਡੀ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਹੈ, ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਹੈ, ਜਦੋਂ ਅਸੀਂ ਜ਼ਿਆਦਾ ਪਾਣੀ ਅਸੀਂ ਆਪਣੀ ਬੋਡੀ ਦੇ ਅੰਦਰ ਭੇਜਦੇ ਹਾਂ ਤਾਂ ਉਹ ਕੀ ਕਰਦੀ ਹੈ, ਜਦੋਂ ਸਾਡੀ ਬੋਡੀ ਦੇ ਵਿੱਚ ਪਾਣੀ ਜ਼ਿਆਦਾ ਹੋ ਜਾਂਦਾ ਵਾ, ਉਹਨੇ ਸਾਡੀ ਬੋਡੀ ਦੇ ਵਿੱਚ ਜਿੰਨਾ ਵੀ ਫਾਲਤੂ ਦਾ ਗੰਦ ਮੰਦ ਜੰਮਿਆ ਹੁੰਦਾ ਵਾ ਨਾ, ਫਾਲਤੂ ਦੀ ਚਰਬੀ ਜੰਮੀ ਹੁੰਦੀ ਆ, ਉਹ ਉਹਨੂੰ ਪਿਘਲਾਉਣ ਦੇ ਵਿੱਚ, ਯਾਨੀ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ, ਜਿਹੜੀ ਮੇਨ ਚੀਜ਼ ਆ ਮੈਟਾਬੋਲਿਜ਼ਮ, ਉਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦਾ। ਜਿਹੜਾ ਪਾਣੀ ਆ ਉਹ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦਾ ਵਾ, ਤੇ ਜਦੋਂ ਮੈਟਾਬੋਲਿਜ਼ਮ ਸਾਡਾ ਫਾਸਟ ਹੋ ਜਾਂਦਾ ਵਾ, ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਚਰਬੀ ਜਿਹੜੀ ਆ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ, ਫਿਰ ਸਾਡੀ ਬੋਡੀ ਦੇ ਵਿੱਚ ਤੁਸੀਂ ਦੇਖਿਓ, ਇੱਕ ਤਾਂ ਸਾਨੂੰ ਪਸੀਨਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ ਵਾ, ਪਸੀਨਾ ਸਾਨੂੰ ਜ਼ਿਆਦਾ ਆਊਗਾ ਤਾਂ ਸਾਨੂੰ ਬਾਥਰੂਮ ਵੀ ਆ ਜਿਹੜਾ ਉਹ ਵੀ ਸਾਨੂੰ ਬਹੁਤ ਜ਼ਿਆਦਾ ਆਏਗਾ, ਤਾਂ ਜੋ ਜਿਹੜੀ ਸਾਡੀ ਚਰਬੀ ਆ ਫਾਲਤੂ ਦੀ ਉਹ ਬਾਹਰ ਨਿਕਲਣੀ ਸ਼ੁਰੂ ਹੋ ਜੇ। ਸੋ ਪਾਣੀ ਪੀਣ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਤੁਸੀਂ ਇਹ ਨਾ ਸੋਚੋ ਵੀ ਜਿਹੜਾ ਪਾਣੀ ਆ ਇਹ ਸਾਡਾ ਭਾਰ ਵਧਾਏਗਾ ਹੀ ਵਧਾਏਗਾ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਭਾਰ ਤੁਹਾਡਾ ਤਾਂ ਵਧੇਗਾ ਜੀ ਜੇ ਤੁਸੀਂ ਕੈਲਰੀਜ਼ ਜ਼ਿਆਦਾ ਲੈ ਰਹੇ ਹੋ, ਕਿਉਂਕਿ ਪਾਣੀ ਦੇ ਵਿੱਚ ਤਾਂ ਕੋਈ ਕੈਲਰੀਜ਼ ਹੈ ਨਹੀਂ। ਹਾਂ, ਜੇ ਤੁਸੀਂ ਕੋਲਡ ਡਰਿੰਕ ਪੀਂਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਲਡ ਡਰਿੰਕ ਪੀਂਦੇ ਹੋ, ਕੋਈ ਵੀ ਤੁਸੀਂ ਜੂਸ ਪੀਂਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਲਿਕੁਇਡ ਚੀਜ਼ ਪੀਂਦੇ ਹੋ, ਉਹਦੇ ਵਿੱਚ ਕੈਲਰੀਜ਼ ਹੁੰਦੀਆਂ ਨੇ। ਉਹਦੇ ਵਿੱਚ ਕੈਲਰੀਜ਼ ਕਿਵੇਂ ਆ ਜਾਂਦੀਆਂ ਨੇ? ਹੁਣ ਤੁਸੀਂ ਕਹੋਗੇ ਉਹ ਵੀ ਤਾਂ ਲਿਕੁਇਡ ਹੀ ਹੁੰਦਾ ਵਾ। ਉਹਦੇ ਵਿੱਚ ਦੇਖੋ ਕੈਲਰੀਜ਼ ਤਾਂ ਹੁੰਦੀਆਂ ਨੇ ਕਿਉਂਕਿ ਉਹਦੇ ਵਿੱਚ ਇੱਕ ਜਦੋਂ ਉਹਨੂੰ ਬਣਾਉਂਦੇ ਨੇ, ਉਹਦੇ ਵਿੱਚ ਗੈਸ ਵਗੈਰਾ ਪੈਂਦੀ ਆ ਕੋਲਡ ਡਰਿੰਕ ਦੇ ਵਿੱਚ, ਹਨਾ, ਉਹਦੇ ਵਿੱਚ ਮਿੱਠਾ ਪੈਂਦਾ ਵਾ, ਫਲੇਵਰ ਪੈਂਦਾ ਵਾ, ਉਹ ਉਹਦੇ ਵਿੱਚ ਕੀ ਆ? ਉਹਦੇ ਵਿੱਚ ਕੈਲਰੀਜ਼ ਆ, ਉਹਦੇ ਵਿੱਚ ਕੈਲਰੀਜ਼ ਆ ਤੇ ਉਹਨੇ ਤੁਹਾਡਾ ਜਿਹੜਾ ਭਾਰ ਆ ਵਧਾਉਣਾ ਹੀ ਵਧਾਉਣਾ ਵਾ। ਜਦੋਂ ਅਸੀਂ ਕੋਲਡ ਡਰਿੰਕ ਪੀਂਦੇ ਆ, ਉਹਦੇ ਵਿੱਚ ਜਿੰਨੀ ਵੀ ਫਾਲਤੂ ਦੀ ਮਤਲਬ ਵੀ ਸ਼ੂਗਰ ਵਗੈਰਾ ਹੋ ਗਈ ਜਾਂ ਕੈਲਰੀਜ਼ ਜ਼ਿਆਦਾ ਹੁੰਦੀਆਂ ਨੇ, ਉਹ ਫੈਟ ਦਾ ਰੂਪ ਧਾਰਨ ਕਰ ਲੈਂਦੇ ਆ, ਸਾਡੀ ਸਾਈਡਾਂ ਦੇ ਉੱਤੇ ਆ ਕੇ ਜਮ੍ਹਾਂ ਹੋ ਜਾਂਦੀ ਆ। ਉਹਦੇ ਨਾਲ ਸਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ, ਸਾਡੇ ਜਿਹੜੇ ਸਾਈਡਾਂ ਦੀ ਚਰਬੀ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਕੋਲਡ ਡਰਿੰਕ ਵਗੈਰਾ ਦਾ ਕੋਈ ਫਾਇਦਾ ਨਹੀਂ ਹੈਗਾ। ਸਾਰਿਆਂ ਨਾਲੋਂ ਵਧੀਆ ਚੀਜ਼ ਆ ਉਹ ਹੈਗਾ ਪਾਣੀ। ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਆ, ਇਹ ਕੁਦਰਤ ਵੱਲੋਂ ਦਿੱਤਾ ਗਿਆ ਸਾਨੂੰ ਤੋਹਫਾ ਵਾ। ਸੋ ਇਹਨੂੰ ਤੁਸੀਂ ਜਿੰਨਾ ਮਰਜ਼ੀ ਤੁਸੀਂ ਇਹਨੂੰ ਪੀ ਲਓ, ਇਹਨੇ ਤੁਹਾਡਾ ਭਾਰ ਘਟਾਉਣਾ ਹੀ ਘਟਾਉਣਾ ਵਾ, ਇਹਨੇ ਭਾਰ ਤੁਹਾਡਾ ਜਿਹੜਾ ਉਹ ਬਿਲਕੁਲ ਨਹੀਂ ਵਧਾਉਣਾ ਹੈਗਾ। ਇਹ ਤੁਹਾਡੇ ਸਰੀਰ ਨੂੰ ਵੀ ਠੀਕ ਰੱਖੇਗਾ, ਤੁਹਾਨੂੰ ਤੰਦਰੁਸਤ ਵੀ ਰੱਖੇਗਾ, ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਇਹ ਕੀੜਾ ਕੱਢ ਦਿਓ ਕਿ ਜਿਹੜਾ ਪਾਣੀ ਆ ਇਹ ਸਾਡਾ ਭਾਰ ਵਧਾਏਗਾ। ਸੋ ਜਿਹੜਾ ਪਾਣੀ ਆ ਉਹ ਤੁਹਾਡਾ ਭਾਰ ਨਹੀਂ ਵਧਾਏਗਾ, ਪਾਣੀ ਤੁਹਾਡਾ ਭਾਰ ਸਗੋਂ ਘਟਾਏਗਾ ਹੀ ਘਟਾਏਗਾ, ਤੁਹਾਨੂੰ ਤੰਦਰੁਸਤ ਰੱਖੇਗਾ, ਸਿਹਤਮੰਦ ਰੱਖੇਗਾ, ਤੁਹਾਨੂੰ ਬਹੁਤ ਸਾਰੀ ਬਿਮਾਰੀਆਂ ਤੋਂ ਬਚਾਏਗਾ ਹੀ ਬਚਾਏਗਾ। ਸੋ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਇੱਕ ਦਿਨ ਦੇ ਵਿੱਚ ਤੁਸੀਂ 3 ਤੋਂ ਲੈ ਕੇ 4 ਲੀਟਰ ਪਾਣੀ ਆ ਜਿਹੜਾ ਉਹ ਪੀਣਾ ਹੀ ਪੀਣਾ ਵਾ। ਜਦੋਂ ਤੁਸੀਂ ਪਾਣੀ ਨਹੀਂ ਪੀਂਦੇ ਹੈਗੇ, ਤੁਸੀਂ ਇੱਕ ਦਿਨ ਦੇ ਵਿੱਚ 1 ਲੀਟਰ ਜਾਂ ਫਿਰ ਤੁਸੀਂ 2 ਲੀਟਰ ਪਾਣੀ ਜੇ ਪੀਂਦੇ ਹੋ ਜਾਂ ਉਸ ਤੋਂ ਵੀ ਤੁਸੀਂ ਪਾਣੀ ਘੱਟ ਪੀਂਦੇ ਹੋ, ਫਿਰ ਤੁਹਾਡਾ ਭਾਰ ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ ਤੇ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹੋ। ਫਿਰ ਤੁਹਾਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੇ ਨੇ, ਅਟੈਕ ਵਗੈਰਾ ਤੁਹਾਨੂੰ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਕੋਸ਼ਿਸ਼ ਕਰਿਆ ਕਰੋ ਪਾਣੀ ਨੂੰ ਵੱਧ ਤੋਂ ਵੱਧ ਪੀਣ ਦੀ। ਇਹ ਫ੍ਰੀ ਦੀ ਚੀਜ਼ ਆ, ਕੁਦਰਤ ਵੱਲੋਂ ਦਿੱਤਾ ਗਿਆ ਹੋਇਆ ਤੋਹਫਾ ਵਾ, ਸਾਨੂੰ ਇਹਦਾ ਸਨਮਾਨ ਕਰਨਾ ਚਾਹੀਦਾ, ਸਾਨੂੰ ਇਹਦੀ ਬਚਤ ਕਰਨੀ ਚਾਹੀਦੀ ਆ। ਸੋ ਅਸੀਂ ਇਹਨੂੰ ਜਿੰਨਾ ਅਸੀਂ ਇਹ ਤੋਂ ਫਾਇਦਾ ਲੈਣਾ ਚਾਹੁੰਦੇ ਆ, ਸੋ ਅਸੀਂ ਇਹ ਤੋਂ ਓਨਾ ਫਾਇਦਾ ਅਸੀਂ ਲੈ ਸਕਦੇ ਹਾਂ। ਸੋ ਇਹਨੂੰ ਕੋਸ਼ਿਸ਼ ਕਰਿਆ ਕਰੋ ਡੇਲੀ ਤੁਸੀਂ ਇੱਕ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਆ ਕਰੋ। ਜਿੰਨਾ ਪਾਣੀ ਪੀਓਗੇ ਉਨੇ ਤੁਸੀਂ ਸਿਹਤਮੰਦ ਰਹੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।